ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਸੋਸਣ। ਸੋਸਣ ਪਿੰਡ ਆ ਜਿਹੜਾ ਬਘੇਲੇ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦਾ ਕੰਮ ਦੁੱਧ ਦਾ, ਦੁਧਾਰੂ ਪਸ਼ੂ ਬਾਈ ਨੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਮਿੱਤਰੋ। ਡੈਰੀ ਦਾ ਕੰਮ ਆ ਬਾਈ ਦਾ, ਜਿਵੇਂ ਕੋਈ ਬਾਈ ਮੰਨ ਲਾ ਲੈਣ ਦੇਣ ਵੀ ਕਰੀ ਜਾਂਦਾ, ਜਿਵੇਂ ਕੋਈ ਚੱਲ ਗਿਆ ਤੀਰ ਚਲਾ ਲੈਣਾ, ਨਹੀਂ ਤਾਂ ਦੁੱਧ ਤੇ ਚੱਲੀ ਜਾਂਦੀਆਂ ਕਰਮਾਂ ਵਾਲੀਆਂ ਨਾਲ ਦੀ ਨਾਲ ਮਿੱਤਰੋ। ਇਹਨਾਂ ਜਾਨਵਰਾਂ ਦੇ ਵਿੱਚੋਂ ਤਿੰਨ ਜਾਨਵਰ ਬਾਈ ਨੇ ਆਪਣੇ ਵੇਚਣੇ ਲਾਏ ਆ ਮਿੱਤਰੋ। ਇੱਕ ਨੀਲੀ ਰਾਵੀ ਚ ਪੈਂਦੀ ਮਹਿੰ ਤੋਕੜ ਵਿਖਾਵਾਂਗੇ ਤੁਹਾਨੂੰ ਤੇ ਇੱਕ ਦੋ ਮਹੀਆਂ ਦਿਖਾਵਾਂਗੇ ਤੁਹਾਨੂੰ, ਮੰਨ ਲਾ ਜਾਇਜ਼ ਕੀਮਤ ਦੀਆਂ ਹੋਣਗੀਆਂ। ਆਓ ਕਰਦੇ ਮੈਂ ਸਾਰੀ ਜਾਣਕਾਰੀ ਆਪ ਹੀ ਦੇਣੀ ਹੈ। ਮੈਂ ਵੀਰੇ ਨਾਮ ਕੀ ਆਪਣਾ ਬਾਈ? ਸੀਰਾ। ਸੀਰਾ ਪਿੰਡ ਦੇ ਵਿੱਚ ਕਹਿੰਦੇ ਹੈ ਤੇ ਨਾ ਜਿਵੇਂ ਜਾਣਦੇ ਹੁੰਦੇ ਫਿਰ ਕੀ ਪੁੱਛ ਲਵੇ ਜਿਵੇਂ ਬਸ ਸੀਰੇ ਹੱਥ ਵਾਲੇ ਦੇ ਘਰ, ਠੀਕ ਆ। ਲੈ ਮਿੱਤਰੋ, ਸੀਰਾ ਡੈਰੀ ਵਾਲੇ ਦਾ ਪੁੱਛ ਲਓ ਜਿਹਨੂੰ ਮਰਜ਼ੀ ਘਰ ਆ। ਮੈਂਹ ਸੂਈ ਹੋਊਗੀ ਸਵਾ ਕੁ ਮਹੀਨੇ ਦੀ, ਡੇਢ ਦੀ ਵੀ ਹੋ ਸਕਦੀ ਆ। ਦੁੱਧ ਆ ਇਹਦੇ ਥੱਲੇ 7 ਕਿਲੋ। ਤੋਰਦੀ ਵੀਰੇ ਇਹਨੂੰ, ਝੋਟੀ ਨੂੰ ਖੋਲਦੀ ਪਈ, ਖੋਲੀ ਚਲੀ, ਡੰਡਾ ਪਾਸੇ ਰੱਖ ਦੇ ਮੇਰਾ ਬਾਈ। 7 ਕਿਲੋ ਦੁੱਧ ਆ, ਦੋਵਾਂ ਟਾਈਮ ਮਿਲਦੀ ਆ ਮਿੱਤਰੋ। ਮਿਲਦੀ ਇਹ ਪਹਾੜੇ ਤੇ ਆ ਕਰਮਾਂ ਵਾਲੀ। ਬੱਚੇ ਦਾ ਜਿਵੇਂ ਆਪਾਂ ਕਹਿ ਦਿੰਦੇ ਘੱਟ ਕਰਦੀ ਆ, ਬੱਚੇ ਤੇ ਹੈ ਸੂਈ ਹੋਈ ਆ। ਬੱਚਾ ਭੁੱਲੀ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਚਾੜ ਤੇ ਆਉਂਦੀ ਆ ਦੋਵੇਂ ਟਾਈਮ। ਦੇਖ ਸਕਦੇ ਆ ਮਿੱਤਰੋ, ਝੋਟੀ ਥਣ ਲੇਵੇ ਦੀ ਚੰਗੀ ਆ ਥੱਲੋਂ ਕਰਮਾਂ ਵਾਲੀ। ਲਿਆ ਵੀਰੇ ਮੋੜ ਦੇ। ਲੈ ਮਿੱਤਰੋ, ਦੇਖ ਸਕਦੇ ਆ, ਥੋੜੀਆਂ ਜਿਹੀਆਂ ਬਾਹਰ ਨਹੀਂ ਕੱਢੀਆਂ, ਇੱਥੇ ਹੀ ਹੁੰਦੀਆਂ, ਇਸ ਕਰਕੇ ਕਰਦੀਆਂ ਉੱਪਰਾਂ ਥੋੜਾ ਜਿਹੀਆਂ। ਲੈ ਵੀ ਦੀ ਬੰਦਾ ਲੇਵਾ ਜ਼ਰੂਰ ਦਿਖਾ ਦੀ ਪੁੱਤ, ਇੱਕ ਵਾਰੀ ਲਾ ਕੇ ਥੱਲੇ ਕੈਮਰਾ ਮਾੜਾ ਜਿਹਾ। 7 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ। ਬੱਚਾ ਇਹਦੇ ਮਗਰ ਕੱਟਾ ਵਾ। ਰੇਟ ਇਹਦਾ 65,000 ਰੁਪਈਆ ਵਾ, ਬਸ ਦੇਣ ਲੈਣ ਵਾਲਾ। ਇਹਦੇ ਵਿੱਚੋਂ ਕੋਈ ਛੋੜ ਬਾਈ ਜੇ ਚੰਗਾ ਬੰਦਾ ਹੋਇਆ, ਬਸ ਛੋੜ ਤੁਹਾਡੇ ਵੱਸ ਲੈਣੀ ਆ, ਤੁਹਾਡੀ ਬੋਲੀ ਤੇ ਮਿਲਣੀ ਆ ਵੀ ਤੁਸੀਂ ਕਿਵੇਂ ਦੀ ਕਿੰਨੀ ਕਰਾਉਣੀ ਆ ਮਿੱਤਰੋ। ਤੇ ਆਹ 2 ਨੰਬਰ ਤੇ ਝੋਟੀ ਆ ਜਿਹੜੀ, ਇਹ ਪਹਿਲਾ ਪਲੂਣ ਸੂਆ ਸੂਈ ਆ ਮਿੱਤਰੋ। ਇਹਨੂੰ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਆ। ਬੱਚੇ ਤੇ ਪਸਮ ਆਉਂਦੀ ਆ ਬਾਈ ਆਂਦਾ, ਪਰ ਹਜੇ ਥੋੜਾ ਬਹੁਤਾ ਕਰਦੀ ਆ। ਵੀ ਕਹਿਣ ਤੋਂ ਭਾਵ ਇਹ ਆ ਵੀ 100 ਦੇ ਵਿੱਚੋਂ 60% ਜਿਹੜੀ ਇਹ ਸਹਿਮਤ ਨਹੀਂ ਹੈਗੀ, 40% ਹੈਗੀ ਆ, ਬਾਕੀ 60% ਵੀ ਆ ਜੂਗੀ। ਆ ਇਹਦੇ ਮਗਰ ਬੱਚਾ ਕੱਟਾ ਵੀਰੇ, ਇਹਦੇ ਮਗਰ ਕੱਟੀ? ਕੱਟੀ, ਕੱਟੀ ਇਹਦੇ ਮਗਰ। 6 ਕਿਲੋ ਇਹਦੇ ਥੱਲੇ ਬੌਲਾ ਲਾ ਲਿਓ, ਦੁੱਧ ਲਾ ਲਿਓ। ਸਿੰਗਾਂ ਸੁੰਗਾਂ ਦੀ ਝੋਟੀ ਬਹੁਤ ਸੋਹਣੀ ਆ ਮਿੱਤਰੋ ਤੇ ਬਣਦੀ ਤਣਦੀ ਆ ਜਿੰਨੀ ਹੈਗੀ ਆ। ਇਹਦਾ ਰੇਟ 85,000 ਰੁਪਈਆ ਵਾ ਮਿੱਤਰੋ। ਝੋਟੀ ਤੁਸੀਂ ਦੇਖ ਸਕਦੇ ਆ, ਬਰੀਕ ਚਮੜੀ ਤੇ ਦੁੱਧ ਬਾਹਲਾ ਨਹੀਂ ਤਾਂ ਚੋਣ ਵਾਲਾ ਭਰਾ 8-9 ਕਿਲੋ ਪਹਿਲੇ ਸੂਏ ਦੇ ਵਿੱਚ ਇਹ ਜਿਹੜਾ ਦੇ ਦੂਗੀ ਕਰਮਾਂ ਵਾਲੀ ਵਧੀਆ। ਆਹ ਦੇਖ ਲਓ ਬਾਈ ਮਿੱਤਰੋ। ਲਿਆ ਵੀਰੇ ਮੋੜ ਦੇ ਬਾਈ। ਐਂ ਹੀ ਚੜਾਇਆ ਇਹਨੂੰ ਦੋ ਤਿੰਨ ਵਾਰੀ ਕਿ ਬੱਚੇ ਦੇ ਆਖੇ ਆ ਜਾ। ਝਾਕਦੀ ਤਾਂ ਹੈਗੀ ਬੱਚੇ ਨੂੰ ਹਨਾ, 100 ਦੇ ਵਿੱਚ 60% ਹੀ ਆ। ਆ ਜੂਗੀ ਮੈਂ ਤਾਂ ਯਾਰ ਦੋਵਾਂ ਚਾਰਾਂ ਦਿਨਾਂ ਚ।
ਹਾਂ, ਉਹ ਜਮੇ ਨਹੀਂ ਕਰਦੀ ਸਾਨੂੰ।
ਹੁਣ ਬੱਚੇ ਦੀ ਪਸਮ ਦੀ ਆ ਇਹ। ਬਸ ਠੀਕ ਆ। ਲੈ ਮਿੱਤਰੋ, ਬੱਚੇ ਦੇ ਪਸਮਣ ਲੱਗ ਪਈ ਆ। ਔਲ ਹੀ ਲਾ ਲਿਓ ਫਿਰ ਤੁਸੀਂ ਇੱਕ ਹਿਸਾਬ ਦੀ। ਬਾਕੀ ਝੋਟੀ ਚੰਗੀ ਆ, ਦੁੱਧ 9-10 ਕਿਲੋ ਖਾ ਪੀ ਕੇ।
ਬਹੁਤ ਸੋਹਣੀ ਝੋਟੀ ਆ, ਜਿਹੜੇ ਭਰਾ ਨੂੰ ਜਚੂਗੀ ਬਈ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਹਿਲਣ ਆ, 85,000 ਰੇਟ ਆ, ਤੀਜਾ ਦਿਨ ਸੂਈ ਨੂੰ ਆ, ਮਗਰ ਕੱਟੀ ਆ, ਬੱਚੇ ਤੇ ਪਸਮ ਦੀ ਆ। ਆ ਮੈਂਹ ਤੋਕੜ ਆ ਮਿੱਤਰੋ, 7 ਕਿਲੋ ਦੁੱਧ ਆ। ਜੇ ਕੋਈ ਭਰਾ ਇਹਨੂੰ ਚੈੱਕ ਕਰਵਾ ਲੂਗਾ ਤਾਂ 1.5 ਮਹੀਨੇ ਦੇ ਆਸੇ-ਪਾਸੇ ਇਹ ਗੱਭਣ ਆ। ਉਹ ਤੁਸੀਂ ਆਪਦੀ ਡਿਪੈਂਡ ਵੇਖਿਓ। ਵੈਸੇ ਇੱਥੋਂ ਜੇ ਐਲ ਜਾਣੀ ਆ ਵੀ ਫੰਡਰਾਂ ਵਾਲੇ ਭਾਅ ਦੇ ਉੱਤੇ ਵੀ ਤੁਹਾਡੀ ਕਿਸਮਤ ਆ, 100% ਨਹੀਂ 99% ਪਾਈ ਜਾਂਦਾ ਵੀ ਮੈਂਹ ਗੱਭਣ ਆ ਕਰਮਾਂ ਵਾਲੀ, ਕਿਉਂਕਿ ਭਾਰੀ ਹੋਈ ਆ, ਘੁਲੀ ਆ ਮੈਂਹ ਅੱਗੇ ਨਾਲੋਂ। 7 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਆ, ਭਾਰੀ ਵਜਨ ਵਾਲੀ ਮੈਂਹ ਆ, ਗੋਲ ਮਟੋਲਾ ਜਿੰਨੀ ਹੈਗੀ ਆ। ਮਿਲਦੀ ਤੂੰ ਪਹਾੜੇ ਤੇ ਹੀ ਆ ਨਾ ਵੀਰੇ, ਸੀਰਾਂ ਚੋਂ ਨੂੰ ਟੀਕਾ ਟੂਕਾ ਤਾਂ ਨਹੀਂ ਲੈਂਦੀ? ਤਾਂ ਪਹਾੜੇ ਤੇ ਹੀ ਆਉਂਦੀ ਆ, ਟੀਕਾ ਟੂਕਾ ਨਹੀਂ ਲੈਂਦੀ ਕਰਮ ਵਾਲੀ ਮਿੱਤਰੋ। ਸੋਹਣੀ ਸੁਨੱਖੀ ਮੈਂਹ ਲੈ ਦੀ, ਪੁੜਾ ਪੁੜਾ ਦਿਖਾ ਦੀ ਮੈਂਹ ਦਾ, ਚੰਗੀ ਬਾਡੀ ਬਣਤਰ ਦੀ ਮੈਂਹ ਦਾ ਰੇਟ ਹੈਗਾ 75,000 ਰੁਪਈਆ ਨਾ ਵੀਰੇ, 75,000 ਰੁਪਈਆ ਦੀ ਡਿਮਾਂਡ ਆ। 7 ਕਿਲੋ ਦੁੱਧ ਆ ਬਾਈ ਮਿੱਤਰੋ, 1.5 ਮਹੀਨੇ ਦੀ ਇਹ ਗੱਭਣ ਆ। ਚੈੱਕ ਕੋਈ ਕਰਾਉਣੀ ਆ ਨਹੀਂ ਕਰਾਉਣੀ, ਉਹ ਤੁਹਾਡੇ ਤੇ ਡਿਪੈਂਡ ਆ ਮਿੱਤਰੋ। ਇਹ ਤਾਂ ਸੀਗੇ ਬਾਈ ਦੇ ਘਰੇ ਜਿਹੜੇ ਵੇਚਣ ਵਾਲੇ ਜਾਨਵਰ। ਹੁਣ ਇੱਕ ਨਾ ਬਾਈ ਦੇ ਕੋਲੇ ਜਫਰਾਬਾਦੀ ਮੈਂਹ ਆ ਯਾਰ, ਮੈਂ ਵੈਸੇ ਸ਼ੌਂਕ ਜਿਹੀ ਤੁਹਾਨੂੰ ਵਿਖਾਉਣੀ ਆ। ਆਹ ਮਿੱਤਰੋ ਜਫਰਾਬਾਦੀ ਮੈਂਹ ਆ ਬਾਈ ਦੇ ਕੋਲ ਹੈ, 100 ਦੇ ਵਿੱਚੋਂ 80% ਹੈਗੀ ਹੈ ਕਰਮ ਵਾਲੀ ਦੇ। ਵੱਡੀ ਵੱਡੀ ਵੇਖੋ, ਲੈ ਦੇਖੋ ਮਿੱਤਰੋ ਕੁਆਲਿਟੀ ਮੈਂਹ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਮੈਂਹ। ਪਹਿਲਾ ਸੂਏ ਆ ਬਾਈ? ਕਿਆ ਬਾਤ ਆ ਬਾਈ, ਵੱਡੀ ਵੱਡੀ ਵੇਸ ਲੱਗਦੀ ਆ ਜਿਵੇਂ ਤੀਜੇ ਚੌਥੇ ਸੂਏ ਹੋ ਹਨਾ।
ਥੋੜੀ ਵੱਡੀ ਹੋ ਗਈ।
ਅੱਛਾ, ਕਿੰਨਾ ਦੁੱਧ ਵੀਰੇ ਚੋਣ ਵਾਲਾ ਚਵਾ ਗਈ ਸੀ ਇਹ?
17 ਕਿਲੋ।
17 ਕਿਲੋ ਦੁੱਧ ਦੇਗੀ ਪਹਿਲੇ ਸੂਏ। ਹੁਣ ਫਿਰ ਗੱਭਣ ਆ ਬਾਈ?
ਲੇਕਿਨ ਮੂੰਹ ਨਾ ਲਾਵੇ ਤਾਂ।
ਹੁਣ ਗੱਭਣ ਆ ਵੀਰੇ?
ਗੱਭਣ ਆ ਵੀਰੇ ਦੂਜੇ ਸੂਏ।
ਦੂਜੇ ਸੂਏ ਲਈ ਗੱਭਣ ਹੈ। ਮਿੱਤਰੋ ਦੂਜੇ ਸੂਏ ਲਈ ਗੱਭਣ ਆ। ਇਹ ਸ਼ੌਂਕ ਵੱਲੋਂ ਦਿਖਾਈ ਆ ਤੁਹਾਨੂੰ ਵੀ ਮੰਨ ਲਓ ਉੱਤੇ ਭਾਵੇਂ ਦੀ ਕਰਮ ਵਾਲੀ ਦੇ ਮੰਜਾ ਡਾਲਿਓ, ਇੰਨਾ ਚੌੜਾ ਪਿੱਛਾ।
ਉਹ ਕੱਟਾ ਸਾਡਾ ਸਾਹਮਣੇ ਦਾ।
ਇਹਦਾ ਕੱਟਾ ਉਹ ਜਿਹੜਾ ਆ ਇਹਨੂੰ ਝਾਕਦਾ, ਠੀਕ ਆ ਬਈ।
ਇੱਧਰ ਨੂੰ ਝੱਕੀ ਜਾਂਦਾ। ਮਾਂ ਵਰਗੀ ਚੰਗੀ।
ਉਹ ਵੀ ਮੰਨ ਲਓ ਉਹਦੀ ਵੀ ਕੁਆਲਿਟੀ ਥੋੜੀ ਆ ਹਨਾ। ਟੀਕੇ ਚੰਗੇ ਜਫਰਾਬਾਦੀ ਦੇ।
ਨਹੀਂ ਵੀ ਪਹਿਲਾਂ ਨਿੱਕੀਆਂ ਕੱਟੀਆਂ ਵਾਂਗੂ ਆਈ ਸੀ, ਸਾਨੂੰ ਲੱਗਦਾ ਨਹੀਂ ਸੀ ਟੀਕਾ ਜਫਰਾਬਾਦੀ ਬਣੂਗਾ। ਜਿਵੇਂ ਜਿਵੇਂ ਉਮਰ ਵਧੀ ਗਈ ਉਵੇਂ ਬਣੀ ਗਈ।
ਉਹ 80% ਤੱਕ ਕੁਆਲਿਟੀ ਹੈਗੀ ਆ।
ਹਾਂ, ਬਹੁਤ ਵਧੀਆ।
ਬੱਚੇ ਲਈ ਇਹਦੇ ਤੋਂ ਚੰਗਾ, ਕੋਸ਼ਿਸ਼ ਕਰੀ ਇਹਦੇ ਤੋਂ ਜਿੰਨੇ ਵੀ ਬੱਚੇ ਲੈ ਗਏ।
ਬੱਚੇ ਲੈਂਦੇ ਨਹੀਂ ਪੂਰੇ ਹੁਣ ਵੀ ਜਫਰਾਬਾਦੀ ਬੁੱਲ ਦੇ ਭਰਾਏ ਆ।
ਆਪਣੇ ਮੈਂ ਸਾਰਾ ਵੀ ਦੇਵਰਾਜ ਹੀ ਆ ਪੰਜਾਬ ਦੇ ਵਿੱਚ ਹੋ ਕੇ ਹੋਰ ਵੀ ਆ?
ਪੰਜਾਬ 'ਚ ਨਹੀਂ, ਇਹ 0.6 ਦਾ ਹੀ ਕੋਈ ਡਾਕਟਰ ਨੇ ਭਰਿਆ ਸੀ ਪਹਿਲਾਂ ਟੀਕਾ। ਇਹਦੀ ਮਾਂ ਦਾ ਦੁੱਧ ਵੀ ਇਹਦੇ ਥੱਲੇ 18-20 ਕਿਲੋ ਮਰ ਗਈ ਵਿਚਾਰੀ। ਸਾਡੇ ਉਹ ਤੇ ਰਵਾ ਆਪਦਾ ਘਰ ਦਾ ਇਹ।
ਉਹ ਰਵਾ ਕਰਦੇ ਹੈ।
ਇਹਦੀਆਂ ਭੈਣਾਂ ਹੀ ਕੱਟੀਆਂ ਹੀ ਦਿੱਤੀਆਂ 6 ਉਹਨੇ, ਤੇ ਸਾਡੇ ਕੋਲ ਹੀ ਸਾਰੀਆਂ ਪਤਾ।
ਅੱਛਾ ਵੀਰੇ, ਮੰਨ ਲਾ ਫਿਰ ਦੁੱਧ ਦੀ ਮੰਨ ਲਾ ਕੀ ਕੀਮਤ ਲਈ ਜਾਂਦੇ ਇੱਥੇ ਪਿੰਡ ਦੇ ਵਿੱਚ ਰਹਿ ਕੇ?
70 ਰੁਪਏ ਵੀਰੇ।
70 ਰੁਪਏ ਡੈਰੀ ਤੇ ਹੀ ਪਾ ਕੇ ਆਉਣਾ ਫਿਰ।
ਡੈਰੀ 70 72 ਬਹੁਤ ਵਧੀਆ।
ਠੀਕ ਆ ਬਈ, ਕਿ ਵਧੀਆ ਇੱਕ ਦਿਹਾੜੀ ਬਣੀ ਜਾਂਦੀ ਆ। ਐਵੇਂ ਲੋਕ ਕਹਿੰਦੇ ਬਚਦਾ ਨਹੀਂ ਕੁਛ ਯਾਰ ਹਨਾ, ਕੰਮ ਕਰਨ ਵਾਲਾ ਬੰਦਾ ਹੋਵੇ ਯਾਰ, ਪਾ ਕੇ ਚਿੱਟੇ ਲੀੜੇ ਮੇਰੇ ਵਾਂਗੂ ਰੱਖਦੇ ਮਹਿੰਗੀ ਗੱਡੀ ਥੱਲੇ, 2000 ਦਾ ਸ਼ਾਮ ਨੂੰ ਪੈਟਰੋਲ ਫੂਕ ਆਉਂਦੇ ਆ ਤੇ ਫਿਰ ਆ ਕੇ ਕਹਿ ਦਿੰਦੇ ਬਚਦਾ ਨਹੀਂ ਕੁਝ ਹਨਾ।
ਨਹੀਂ ਆਪਾਂ ਨੂੰ ਤਾਂ ਇਹਨਾਂ ਨੇ ਚੱਕਿਆ ਨਹੀਂ ਨਹੀਂ ਪੂਰਾ
ਆਹ ਚੀਜ਼ਾਂ ਬਈ ਸਹੀ ਗੱਲ ਆ, ਮਿਹਨਤ ਕਰੋ ਬਈ ਤੇ ਸਾਰਾ ਕੁਝ ਇਹਦੇ ਵਿੱਚ ਬਈ, ਇਹ ਨਹੀਂ ਗੱਲ ਕੁਝ ਨਹੀਂ ਹੈਗਾ, ਪਰ ਕੰਮ ਆਪਦੇ ਹੱਥੀਂ ਕਰਨਾ ਪੈਂਦਾ। ਅੱਜ ਦੀ ਵੀਡੀਓ ਵਿੱਚ ਇਹ ਜਾਨਵਰ ਸੀ। ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
99146 345 34507।
99146 34507, 99146 34507 ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਸੋਸਣ, ਜ਼ਿਲ੍ਹਾ ਮੋਗਾ, ਬਘੇਲੇ ਦਾ ਗਵੰਡੀ ਪਿੰਡ ਆ ਬਈ। ਆ ਕੇ ਕਾਰਵਾਈ ਤੁਸੀਂ ਆਪ ਕਰ ਲਓ।